ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸਲਵਾਰ ਦੀ ਕਟਿੰਗ ਪਾਉਣ ਲੱਗੇ ਆ। ਤੇ ਸਲਵਾਰ ਇਹ ਹੈਗੀ 2.5 ਮੀਟਰ, ਇਹ ਮੈਚਿੰਗ ਹੈ, ਆਹ ਕਮੀਜ਼ ਹੈ ਇਹਦੇ ਨਾਲ। ਇਹਦੀ ਆਪਾਂ ਕਟਾਈ ਕਰ ਦਿੱਤੀ ਹੈ ਕਿਉਂਕਿ ਕਮੀਜ਼ ਦੀ ਅੱਗੇ ਆਪਾਂ ਪਾਈ ਹੋਈ ਹੈ ਵੀਡੀਓ। ਇਹਦੀ ਆਪਾਂ ਕਟਾਈ ਕਰਤੀ ਤੇ ਇਹਦੇ ਨਾਲ ਹੈਗੀ 2.5 ਮੀਟਰ ਦੀ ਸਲਵਾਰ। ਤੇ 2.5 ਮੀਟਰ ਦੇ ਵਿੱਚੋਂ ਹੀ ਆਪਾਂ ਅਗਲਾ ਪੱਟ ਪਾਉਣੇ ਹੁੰਦੇ ਨੇ ਤੇ ਵਿੱਚੋਂ ਹੀ ਇਹਦੇ ਕੁੰਦੇ ਨਿਕਲਣੇ ਨੇ ਤੇ ਬੈਲਟ ਵੀ ਨਿਕਲਣੀ ਹੈ। ਇਹ ਆਪਾਂ ਮਿਣਤੀ ਕਰਕੇ ਰੱਖ ਲਈ, ਆਪਣੀ 36 ਇੰਚ ਸਲਵਾਰ ਤਿਆਰ ਹੈ। ਤੇ ਇਹ ਆਪਾਂ ਕੁੰਦੇ ਦਾ ਮੇਚਾ ਰੱਖਿਆ ਹੋਇਆ ਆਪਾਂ 32 ਇੰਚ, 32 ਇੰਚ ਤੇ ਆਪਾਂ ਨਿਸ਼ਾਨ ਲਾਇਆ। ਤੇ ਆਸਣ ਦਾ ਨਿਸ਼ਾਨ ਆਪਾਂ 10, 10.5 ਤੇ ਲਾਉਨੇ ਆ। ਇਹ ਪਤਲਾ ਮੇਚਾ 10 ਤੇ ਵੀ ਲਾ ਸਕਦੇ ਆ ਆਪਾਂ, ਜੇ ਭਾਰਾ ਕੋਈ ਤੇ 10.5 ਕਰ ਸਕਦੇ ਆ। ਠੀਕ ਹੈ, ਇਹ ਆਪਾਂ 10 ਤੇ ਲਾਇਆ ਤੇ ਇਹ ਪੂਰਾ ਹੋ ਗਿਆ 42। 42 ਆਪਾਂ ਇਹ ਮਿਣ ਕੇ ਰੱਖ ਲਿਆ ਸਾਰਾ ਕੱਪੜਾ। ਇਹਦੇ ਵਿੱਚੋਂ ਆਪਾਂ ਪੌਂਚੇ ਕੱਢਣੇ ਨੇ। ਇਹ ਪੌਂਚੇ ਆਪਾਂ ਇਧਰੋਂ ਪਹਿਲਾਂ ਅਗਲੀ ਸਾਈਡ ਤੋਂ ਮਿਣਤੀ ਕਰ ਲੈਂਦੇ ਆ। ਤੇ ਪੌਂਚੇ ਆਪਾਂ ਸਟਾਰਟ ਕਰਦੇ ਆ, ਜਿਹੜੇ ਅਗਲਾ ਪੱਟ ਹੁੰਦਾ ਨਾ, 12.5 ਤੋਂ ਲੈ ਕੇ 13 ਤੇ 14 ਤੱਕ ਤੁਸੀਂ ਪਾ ਸਕਦੇ ਹੋ। ਤੇ ਜੇ ਹੁਣ ਸਲਵਾਰਾਂ ਹੌਲੀਆਂ ਦਾ ਹੀ ਰਿਵਾਜ ਹੈ, ਤੇ ਪਰ ਇਹ ਵਿੱਚ ਨਾ ਪੱਲਾ ਜਿਹੜਾ ਹੁੰਦਾ ਪੱਟ ਜ਼ਰੂਰ ਪਵਾਉਂਦੇ ਨੇ, ਵੀ ਉਹ ਦੂਜੀ ਨਹੀਂ ਬਣਵਾਉਂਦੇ ਹੈਗੇ ਸਟੇਟ। ਤੇ ਆਪਾਂ 12.5 ਤੇ ਰੱਖ ਲੈਣਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਵੀ ਬਹੁਤ ਸੋਹਣੀ ਸਲਵਾਰ ਬਣਦੀ ਹੈ। 12.5 ਤੇ ਆਪਾਂ ਰੱਖ ਕੇ ਇਧਰੋਂ ਵੀ ਆਪਾਂ 32 ਤੇ ਨਿਸ਼ਾਨ ਲਾ ਲੈਣਾ। 32 ਤੇ ਰੱਖ ਕੇ ਉੱਪਰੋਂ ਆਪਣਾ ਆ ਗਿਆ 10, ਤੇ 10 ਤੇ ਆਪਾਂ ਨਿਸ਼ਾਨ ਲਾ ਕੇ ਤੇ ਜਿਹੜੀ ਹੈ ਇਹਨੂੰ ਸਿਲਾਈ ਨੂੰ, ਇਹਨੂੰ ਲਾਈਨ ਨੂੰ ਆਪਾਂ ਸਿੱਧਾ ਕਰ ਲੈਣਾ। ਇੱਧਰੋਂ ਵੀ ਆਪਾਂ ਮਿਣ ਲੈਣੇ, 12.5 ਤੇ ਹੀ ਆਉਣਾ ਚਾਹੀਦਾ। ਹਾਂਜੀ, ਇੱਥੇ ਆਉਂਦਾ 12.5, ਠੀਕ ਹੈ। ਇੱਥੇ ਆਪਾਂ ਇਹ ਨਿਸ਼ਾਨੀ ਦੇ ਨਾਲ ਮਿਲਾ ਦੇਣੀ ਆ। ਇੱਧਰਲਾ ਆਪਣਾ ਪੌਂਚਾ ਪੈ ਜਾਊਗਾ, ਪੱਲਾ ਕਹਿ ਦਿੰਦੇ ਆ, ਪੱਟ ਕਹਿ ਦਿੰਦੇ ਨੇ, ਤੇ ਆਪਦੀ ਆਪਦੀ ਬੋਲੀ 'ਚ ਸਾਰਾ ਕੁਝ ਕਹਿ ਦਿੰਦੇ ਨੇ, ਸਮਝ ਲਿਓ ਤੁਸੀਂ, ਠੀਕ ਹੈ। ਇੱਥੋਂ ਆਪਾਂ 2 ਤੋਂ ਲੈ ਕੇ 2.5 ਤੱਕ ਦਾ ਨਿਸ਼ਾਨ ਲਾ ਸਕਦੇ ਹਾਂ, ਤੇ ਪਰ ਆਪਾਂ 2 ਦਾ ਹੀ ਲਾਵਾਂਗੇ। ਹੁਣ ਪੌਂਚਾ ਨਾ ਤਾਂ ਬਾਹਲਾ ਵੱਡਾ ਪਾਉਂਦੇ ਨੇ, ਨਾ ਛੋਟਾ ਪਾਉਂਦੇ ਨੇ। 7 ਕੁ ਤੋਂ ਲੈ ਕੇ ਸਟਾਰਟਿੰਗ ਹੋ ਜਾਂਦੀ ਹੈ, ਵਿੱਚ ਵਿੱਚ ਭੈਣਾਂ 8 ਵੀ ਪਾ ਲੈਂਦੀਆਂ ਨੇ, ਕਿਉਂਕਿ ਹੁਣ ਟ੍ਰੈਂਡ ਬਦਲ ਗਿਆ। ਇਧਰੋਂ ਆਪਾਂ ਲਾ ਲੈਂਦੇ ਆ, ਉਧਰ 2.25 ਦਾ ਨਿਸ਼ਾਨ ਲਾ ਲਿਆ, 2.25 ਦਾ ਹੀ ਆਪਾਂ ਇੱਥੇ ਲਾ ਲੈਂਦੇ ਆ। ਤੇ ਇੱਥੋਂ ਆਪਾਂ ਸਿੱਧਾ ਕਰ ਲੈਣਾ। 2.5 ਮੀਟਰ 'ਚ ਕਿਵੇਂ ਸਲਵਾਰ ਕਟਿੰਗ ਹੁੰਦੀ ਹੈ, ਕਿਵੇਂ ਵਿੱਚੋਂ ਹੀ ਪੱਲੇ ਕੱਢਣੇ ਨੇ, ਵਿੱਚੋਂ ਹੀ ਆਪਾਂ ਸਾਰਾ ਕੁਝ ਕਿਵੇਂ ਬਣਾਉਣੇ ਆ, ਇਹ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ। ਤੇ ਮੇਰੀਆਂ ਭੈਣਾਂ ਲਾਈਕ ਘੱਟ ਕਰਦੀਆਂ ਨੇ, ਭੁੱਲ ਜਾਂਦੀਆਂ ਨੇ। ਜੇ ਦੇਖ ਕੇ ਤੁਹਾਨੂੰ ਸਮਝ ਆਉਂਦੀ ਹੈ ਤਾਂ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।
ਇਸ ਤਰ੍ਹਾਂ ਆਪਾਂ ਏਦਾਂ ਵੀ ਨਿਸ਼ਾਨੀ ਇਹਦੇ ਨਾਲ ਵੀ ਲਾ ਸਕਦੇ ਹਾਂ ਤੇ ਸਕੇਲ ਨਾਲ ਵੀ ਆਪਾਂ ਨਿਸ਼ਾਨੀ ਲਾ ਲੈਂਦੇ ਹਾਂ ਵੀ ਸਿੱਧੀ ਹੋ ਜਾਂਦੀ ਹੈ। ਜਿਹੜੀਆਂ ਭੈਣਾਂ ਪੂਰੀ ਨਿਸ਼ਾਨੀ ਲਾਉਣਗੀਆਂ, ਕਿਉਂਕਿ ਹਜੇ ਉਹਨਾਂ ਨੂੰ ਨਹੀਂ ਜਾਚ ਹੁੰਦੀ, ਉਹ ਇਹਦੇ ਨਾਲ ਵੀ ਐ ਸਾਰੀ ਬਾਅਦ ਵਿੱਚ ਲਾ ਸਕਦੀਆਂ ਨੇ। ਜਿਨ੍ਹਾਂ ਨੇ ਕਦੇ ਨਹੀਂ ਵੀ ਕੱਪੜਾ ਕੱਟਿਆ ਨਾ, ਉਹ ਇਦਾਂ ਸਕੇਲ ਨਾਲ ਵੀ ਸਿੱਧਾ ਕਰ ਸਕਦੀਆਂ ਨੇ। ਠੀਕ ਹੈ, ਜਿਹੜਾ ਕੱਟਦਾ ਰਹਿੰਦਾ ਉਹਨੂੰ ਕੋਈ ਔਖਾ ਨਹੀਂ ਹੁੰਦਾ। ਇਸ ਤਰ੍ਹਾਂ ਕਟਿੰਗ ਹੋ ਜੂਗੀ। ਇੱਥੋਂ ਵੀ ਆਪਾਂ ਸਿੱਧਾ ਕਰ ਲੈਂਦੇ ਹਾਂ, ਇੱਕ ਆਸਣ ਇੱਧਰੋਂ ਆ ਜੂਗਾ। ਠੀਕ ਹੈ, ਇਹਦੀ ਹੁਣ ਆਪਾਂ ਕਟਾਈ ਕਰਨੀ ਹੈ, ਇੱਧਰੋਂ ਕਟਾਈ ਸ਼ੁਰੂ ਕਰਦੇ ਹਾਂ। ਆਪਣੀ ਕੈਂਚੀ ਥੋੜੀ ਜਿਹੀ ਲਵਾਉਣ ਵਾਲੀ ਹੈ, ਅੜਦੀ ਆ। ਸਿੱਧਾ ਇਸ ਲਾਈਨ ਤੇ ਹੀ ਆਪਾਂ ਕੱਟ ਲੈਣੀ ਹੈ ਸਲਵਾਰ। ਆਪਣਾ ਉਹ ਉਹਦਾ ਪਤਾ ਕਰ ਤੈਨੂੰ।
ਕਿੰਦਾ?
ਤੂੰ ਕੱਪੜਾ ਇਹ ਆਪਾਂ ਕੱਟ ਲੈਣਾ, ਇਹਦੇ ਚੋਂ ਆਪਣੀ ਪੈ ਜਾਏਗੀ ਬੈਲਟ। ਬੰਦ ਕਰੀ ਇੱਕ ਮਿੰਟ। ਕੈਂਚੀ ਆਪਣੀ ਲੱਗਣ ਵਾਲੀ ਸੀ, ਇਹ ਵੀ ਆਪਾਂ ਘਰ 'ਚ ਹੀ ਲਾ ਲਈਏ, ਤੁਹਾਨੂੰ ਦੱਸਾਂਗੇ ਟਿਪਸ। ਆ ਪੱਲਾ ਜਿਹੜਾ ਕੱਟਿਆ ਹੋਇਆ ਇੱਧਰ ਆਪਾਂ ਧਰ ਦੇਣਾ। ਆਸਣ ਦੇ ਨਾਲ ਆਪਾਂ ਆਸਣ ਮਿਲਾ ਦਾਂਗੇ। ਠੀਕ ਹੈ ਜੀ, ਤੇ ਇਧਰੋਂ ਪੱਲੇ ਦੇ ਨਾਲ ਆਪਾਂ ਪੱਲਾ ਮਿਲਾ ਲਾਂਗੇ ਤੇ ਕੁਛ ਆਪਣੀ ਨਿਸ਼ਾਨੀ ਲੱਗੀ ਵੀ ਹੋਈ ਹੈ। ਠੀਕ ਹੈ ਜੀ, ਆ ਦੇਖੋ।
ਇਹਨੂੰ ਪੱਲੇ ਨੂੰ ਆਪਾਂ ਉੱਪਰ ਨੂੰ ਚੱਕ ਲੈਣਾ, ਕਿਉਂਕਿ ਇਧਰੋਂ ਕੱਪੜਾ ਕੰਮ ਆ ਜਾਊਗਾ। ਇਹਨੂੰ ਆਪਾਂ ਉੱਪਰ ਨੂੰ ਚੱਕ ਕੇ, ਇਹ ਆਪਣੇ ਪੱਟ ਨਹੀਂ ਗਏ, ਪੱਟਾਂ ਨੂੰ ਆਪਾਂ ਇਹਨਾਂ ਨੂੰ ਉੱਪਰ ਨੂੰ ਚੱਕ ਕੇ ਇਹਦੇ ਨਾਲ ਮਿਲਾ ਕੇ ਇਹਦੀ ਕਟਾਈ ਕਰ ਦੇਣੀ ਆ। ਤੇ ਸਲਵਾਰ ਦੇ ਵਿੱਚ ਢਾਲ ਪਾਉਣੀ ਵੀ ਜ਼ਰੂਰੀ ਹੁੰਦੀ ਹੈ, ਤੇ ਉਹ ਆਪਾਂ ਇਸ ਤਰ੍ਹਾਂ ਇਕੱਲੇ ਇਹਦੇ 'ਚ ਵੀ ਪਾ ਲੈਂਦੇ ਆ ਤੇ ਧੁਰ ਤੱਕ ਵੀ ਪਾ ਲੈਂਦੇ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਜੇ ਆਪਾਂ 2.5 ਦੀ ਵੀ ਪਾ ਸਕਦੇ, 2 ਦੀ ਵੀ ਪਾ ਸਕਦੇ ਆ ਤੇ 1.5 ਇੰਚ ਦੀ ਵੀ ਪਾ ਸਕਦੇ ਆ। ਆਪਾਂ 1.5 ਇੰਚ ਦੀ ਕੱਟ ਪਾਵਾਂਗੇ, ਫਿਰ ਇਹਦੇ ਨਾਲ ਨਾ ਸਲਵਾਰ 1.5 2.5 ਦੀ ਪਾ ਲੈ, 2 ਦੀ ਪਾ ਲੈਂਦੇ ਆ ਆਪਾਂ, ਕਿਉਂਕਿ ਫਿਰ ਸਲਵਾਰ ਜ਼ਿਆਦਾ ਨਾ ਅੱਗੇ ਨੂੰ ਡਿੱਗਦੀ ਨੀ ਗੀ। ਇਹਦੀ ਆਪਾਂ ਇੱਥੋਂ ਹੀ ਢਾਲ ਪਾ ਲੈਂਦੇ ਹੁੰਦੇ ਆ। ਇਕੱਲੇ ਪੌਂਚੇ ਦੀ ਵੀ ਪੈ ਜਾਂਦੀ ਹੈ, ਤੇ ਜੇ ਆਪਾਂ ਧੁਰ ਪਾਉਣੀ ਹੈ, ਧੁਰ ਵੀ ਨਾਲ ਨਾਲ ਨਾ ਇੰਨੀ ਇੱਥੇ ਇੱਥੇ ਤੱਕ ਆਪਾਂ ਢਾਲ ਪਾ ਸਕਦੇ ਹਾਂ, ਠੀਕ ਹੈ। ਫਿਰ ਪਿੱਛੋਂ ਤਾਂ ਅੱਡੀਆਂ ਨੰਗੀਆਂ ਨਹੀਂ ਹੁੰਦੀਆਂ, ਤੇ ਇੱਥੋਂ ਜਿਹੜਾ ਵੀ ਵਧੀਆ ਅੱਗੋਂ ਉੱਚੀ ਪੌਂਚਾ ਦਿਸਦਾ ਤੇ ਉਹ ਨਹੀਂ ਹੁੰਦਾ। ਇੱਧਰ ਨੂੰ ਆ ਜਾਣਾ, ਹੁਣ ਕੱਪੜਾ ਪਿਆ। ਲਓ ਜੀ, 2 ਇੰਚ ਦੀ ਢਾਲ ਹੈ ਆਪਣੀ, ਇਹ ਇਸ ਤਰ੍ਹਾਂ ਆਪਾਂ ਨਾਲ ਨਾਲ ਪਾ ਸਕਦੇ ਹਾਂ, ਠੀਕ ਹੈ। ਕੱਪੜੇ ਦਾ ਆਪਣੇ ਇੱਥੋਂ ਪੂਰਾ ਆ ਜਾਊਗਾ। ਪਿੱਛੋਂ ਆਪਾਂ ਨਹੀਂ ਪਾਉਣੀ, ਕਿਉਂਕਿ ਫਿਰ ਪਿੱਛੋਂ ਹੀ ਸਲਵਾਰ ਚੱਕੀ ਜਾਵੇ, ਗਿੱਟੇ ਦਿਸਣ, ਤੇ ਉਹ ਚੰਗੀ ਨਹੀਂ ਲੱਗਦੀ। ਪਿੱਛੋਂ ਹੁਣ ਆਪਣੀ ਪੂਰੀ ਰਹੇਗੀ, ਥੱਲੇ ਨੂੰ ਉੱਪਰੋਂ ਚੱਕੀ ਜਾਏਗੀ ਤਾਂ ਚੱਕਵੀਂ ਜੀ ਸਲਵਾਰ ਬਣ ਜਾਂਦੀ ਹੈ। ਇਸ ਦੇ ਨਾਲ ਫਿਰ ਪੱਲੇ ਨਾ ਪੌਂਚੇ ਦੇ ਉੱਤੇ ਨਹੀਂ ਡਿੱਗਦੇ, ਠੀਕ ਹੈ ਜੀ। ਆ ਜੁਆਇੰਟ ਸੀਗਾ ਕੱਪੜੇ ਦਾ, ਇਹ ਵੀ ਆਪਾਂ ਕੱਟਦਾ। ਆਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਇਹਨਾਂ ਨੂੰ ਆਪਾਂ ਵਿੱਚ ਹੀ ਵਲੇਟ ਕੇ ਰੱਖ ਦਿੰਦੇ ਆ। ਇਹ ਪੱਟ ਤੇ ਕੁੰਦੇ ਹੋ ਗਏ ਸਲਵਾਰ ਦੇ। ਇਧਰੋਂ ਹੁਣ ਆਪਾਂ ਕੱਟ ਲਾਂਗੇ ਬੈਲਟ। ਜੇ ਇੱਥੋਂ ਘੱਟ ਕੱਪੜਾ ਰਹੂਗਾ ਤੇ ਫਿਰ ਆਪਾਂ, ਨਹੀਂ ਇਹ ਛੋਟਾ ਹੈ, ਆਪਾਂ ਇੱਥੋਂ ਕੱਟਾਂਗੇ। 8 ਇੰਚ ਆਪਾਂ ਕੱਟ ਲਈ ਦੀ ਹੈ, 5.5 ਦੀ ਆਪਾਂ ਬੈਲਟ 5 ਇੰਚ ਦੀ ਲਾਉਣੀ ਆ ਤੇ ਅੱਧਾ ਇੰਚ ਮਾਰਜਨ ਚ ਆ ਜਾਂਦੀ ਹੈ, ਤੇ ਕੁਛ ਉੱਪਰ ਆਪਾਂ 8 ਇੰਚ ਦੀ ਬੈਲਟ ਦੀ ਚੌੜਾਈ ਕੱਟਦੇ ਹੁੰਦੇ ਆ ਹਮੇਸ਼ਾ ਹੀ ਸਾਰੀਆਂ ਸਲਵਾਰਾਂ ਤੇ 8 ਇੰਚ।
8 ਇੰਚ ਦੀ ਚੌੜਾਈ ਹੁੰਦੀ ਹੈ ਤੇ ਜਿਹੜੀ ਆਹ ਹੁੰਦੀ ਹੈ ਆਪਣਾ ਲੰਬਾਈ, ਇਹ ਆਪਣੀ ਹਿੱਪ ਦੇ ਹਿਸਾਬ ਨਾਲ ਹੁੰਦੀ ਹੈ। ਜੇ ਆਪਣੀ ਹਿੱਪ ਹੈਗੀ ਆ 19 ਤੇ ਆਪਾਂ 3 ਇੰਚ ਜ਼ਿਆਦਾ ਰੱਖਣਾ। ਜੇ ਆਪਣੀ ਹਿੱਪ ਹੈਗੀ ਆ 20 ਉੱਪਰੋਂ ਤੇ ਤਾਂ ਵੀ ਆਪਾਂ 3 ਇੰਚ ਹਿੱਪ ਦੇ ਹਿਸਾਬ ਨਾਲ ਲਾ ਲੈਣੀ ਹੈ ਨਿਸ਼ਾਨੀ। ਇਹਨਾਂ ਦੀ ਹਿੱਪ ਹੈਗੀ ਆ 19 ਤੇ ਆਪਾਂ 22 ਤੇ 23 ਤੇ ਕਟਾਈ ਕਰਾਂਗੇ ਤਾਂ ਅੱਧਾ ਅੱਧਾ ਇੰਚ ਆਪਣਾ ਮਾਰਜ ਹੋ ਜਾਏਗਾ। ਜੇ ਕਿਸੇ ਨੂੰ ਸਮਝ ਨਾ ਲੱਗੀ ਤੇ ਦੁਬਾਰਾ ਪੁੱਛ ਸਕਦਾ ਆਪਣੇ ਕੋਲ, ਕੋਈ ਚੱਕਰ ਨਹੀਂ, ਆਪਾਂ ਫਿਰ ਦੁਬਾਰਾ ਪਾ ਦਾਂਗੇ। ਲਓ ਜੀ, ਇਹ ਆਪਣੀ ਬੈਲਟ ਵੀ ਹੋ ਗਈ ਤਿਆਰ ਕੱਟ ਕੇ। ਹੁਣ ਰਹਿ ਗਿਆ ਸਿਰਫ ਪੌਂਚਿਆਂ ਦਾ ਕੱਪੜਾ, ਉਹ ਵੀ ਆਪਣਾ ਇਧਰੋਂ ਬਣ ਜਾਣਾ। ਆਹ ਵਾਲਾ ਜਿਹੜਾ ਆਪਾਂ ਪੌਂਚਿਆਂ ਨੂੰ ਥੱਲੇ ਲਾ ਲਾਂਗੇ। ਠੀਕ ਹੈ ਜੀ, ਹੁਣ ਪੌਂਚੇ ਬਰੀਕ ਹੀ ਬਣਦੇ ਨੇ, ਥੋੜਾ ਜਿਹਾ ਆਪਾਂ ਕਰ ਲਾਂਗੇ ਕੱਪੜਾ। ਇਹ ਆਪਣਾ ਪੌਂਚਿਆਂ ਦਾ ਹੋ ਗਿਆ ਤੇ 2.5 ਮੀਟਰ ਦੇ ਵਿੱਚ ਆਪਾਂ ਸੋਹਣੀ ਸਲਵਾਰ ਕੱਟ ਕੇ ਫਿਰ ਵੀ ਇਹ ਆਪਣਾ ਕੱਪੜਾ ਜਿਹੜਾ ਬਚ ਗਿਆ ਇੰਨਾ ਕੁ ਪੀਸ। ਠੀਕ ਹੈ ਜੀ, ਜੇ ਸਾਡੀ ਵੀਡੀਓ ਪਸੰਦ ਆਈ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਇੱਕ ਆਪਾਂ ਹੋਰ ਸੂਟ ਕੱਟਣਾ ਆਹ ਵਾਲਾ, ਇਹਦੀ ਵੀ ਆਪਾਂ ਸਲਵਾਰ ਦੀ ਪਾਵਾਂਗੇ। ਕਮੀਜ਼ ਦੀ ਆਪਾਂ ਅੱਗੇ ਪਾਈ ਹੋਈ ਆ, ਆਪਣੀ ਵੀਡੀਓ ਚੱਲ ਰਹੀ ਹੈ ਤੇ ਇਹਦੀ ਸਲਵਾਰ ਦੀ ਕਟਿੰਗ ਆਪਾਂ ਫਿਰ ਪਾ ਦਾਂਗੇ। ਠੀਕ ਹੈ ਜੀ, ਜਿਹਨੂੰ ਨਾ ਸਮਝ ਲੱਗੂ ਇਹਦੇ ਵਿੱਚ ਚੰਗੀ ਤਰ੍ਹਾਂ ਸਮਝਾ ਦਾਂਗੇ। Thank you ਜੀ।